ਫਿਲੌਰ ਵਿਖੇ ਨੈਸ਼ਨਲ ਹਾਈਵੇ ਦੇ ਨਜ਼ਦੀਕ ਜੰਗਲ 'ਚ ਕੁਝ ਲੜਕੀਆਂ ਸਮੇਤ ਦਰਜਨ ਦੇ ਕਰੀਬ ਔਰਤਾਂ ਲਾਲਸਾ ਦੇ ਭੁੱਖੇ ਟਰੱਕ ਡਰਾਈਵਰਾਂ ਅਤੇ ਹੋਰ ਕਈ ਲੋਕਾਂ ਨਾਲ ਸ਼ਰੇਆਮ ਹੀ ਸਰੀਰਕ ਸੰਬੰਧ ਬਣਾ ਰਹੀਆਂ ਹਨ, ਜੋ ਕਿ ਮਹਿਜ 500 ਤੋਂ 2000 ਰੁਪਏ ਤੱਕ ਆਪਣੇ ਜਿਸਮ ਨੂੰ ਹਵਸ ਦੇ ਭੁੱਖੇ ਹੈਵਾਨੀਆਂ ਅੱਗੇ ਪਰੋਸ ਦਿੰਦੀਆਂ ਨੇ, ਫਿਰ ਚਾਹੇ ਉਹਨਾਂ ਨੂੰ ਕਿਸੇ ਖਤਰਨਾਕ ਬਿਮਾਰੀ ਦੇ ਹੋਣ ਦਾ ਡਰ ਹੀ ਕਿਉਂ ਨਾ ਸਤਾ ਰਿਹਾ ਹੋਵੇ। ਇਹਨਾਂ ਔਰਤਾਂ ਨੂੰ ਫਿਲੌਰ ਪੁਲਿਸ ਵੱਲੋਂ ਰੰਗੇ ਹੱਥੀਂ ਕਾਬੂ ਕਰਨ ਤੋਂ ਬਾਅਦ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਫੜੇ ਜਾਣ ਤੋਂ ਬਾਅਦ ਔਰਤਾਂ ਨੇ ਜੋ ਖੁਲਾਸਾ ਕੀਤਾ, ਉਹ ਲੂੰ ਕੰਡੇ ਖੜੇ ਕਰ ਦੇਣ ਵਾਲਾ ਸੀ। ਇਹਨਾਂ ਔਰਤਾਂ ਦਾ ਕਹਿਣਾ ਹੈ ਕਿ ਉਹ ਇਸ ਦੇਹ ਵਪਾਰ ਦੇ ਧੰਦੇ ਵਿੱਚ ਆਪਣੀ ਮਰਜ਼ੀ ਨਾਲ ਨਹੀਂ ਆਉਂਦੀਆਂ, ਸਗੋਂ ਉਹਨਾਂ ਨੂੰ ਆਪਣੇ ਪਤੀਆਂ ਵੱਲੋਂ ਭੇਜਿਆ ਜਾਂਦਾ ਹੈ, ਜੋ ਕਿ ਸਾਰਾ ਦਿਨ ਬਿਨਾਂ ਕੰਮ ਕੀਤੇ ਘਰ ਵਿੱਚ ਹੀ ਬਿਸਤਰੇ ਤੇ ਪਏ ਰਹਿੰਦੇ ਨੇ। ਫੜੀ ਗਈ ਇੱਕ ਪੀੜਤ ਮਹਿਲਾ ਦਾ ਕਹਿਣਾ ਸੀ ਕਿ ਉਹ ਇੱਕ ਫੈਕਟਰੀ ਵਿੱਚ ਕੰਮ ਕਰਦੀ ਸੀ ਤੇ ਉਹ ਕੀਤੇ ਇਸ ਕੰਮ ਦੇ ਪੈਸਿਆਂ ਨਾਲ ਵੀ ਘਰ ਦਾ ਗੁਜ਼ਾਰਾ ਨਹੀਂ ਕਰ ਸਕੀ, ਤਾਂ ਹੀ ਉਹ ਇਸ ਧੰਦੇ ਵਿੱਚ ਆ ਗਈ। ਉਧਰ ਇੱਕ ਹੋਰ 21 ਸਾਲਾ ਲੜਕੀ ਨੇ ਦੱਸਿਆ ਕਿ ਪਰਿਵਾਰ ਵਿੱਚ ਘਰ ਚਲਾਉਣ ਵਾਲਾ ਕੋਈ ਨਹੀਂ ਹੈ, ਜਿਸ ਕਾਰਨ ਉਹ ਮਜਬੂਰੀ ਵਿੱਚ ਹੀ ਇਸ ਧੰਦੇ ਵਿੱਚ ਪੈ ਗਈ।
ਨਹੀਂ ਸਰ, ਅਸੀਂ ਇਦਾਂ ਦੇ ਨਹੀਂ ਹੈਗੇ ਆ ਸਰ। ਲੈ ਦੱਸ, ਤੁਸੀਂ ਸਾਡੀ ਵੀਡੀਓ ਨਾ ਮਿਹਨਤ ਨਾਲੇ ਬਣਾਓ।
ਮੈਂ ਨਹੀਂ ਇੱਦਾਂ
ਸਾਡੀ ਤਾਂ ਬੇਇੱਜ਼ਤੀ ਬਹੁਤ ਮਾਰਨ ਵਾਲਾ ਕੰਮ ਹੋ ਜਾਣਾ ਸਰ।
ਵਿਆਹ ਹੋਇਆ?
ਮਰਨੇ ਵਾਲਾ ਅਕਲ ਵਾਲੀ ਕੰਮ ਨਹੀਂ ਕਰੀਦੇ।
ਤੁਸੀਂ ਇੱਥੇ ਹੀ ਕਰਨਾ? ਉਹਦਾ ਕਿਹੜੀ ਜਗ੍ਹਾ ਤੋਂ?
ਫਿਲੌਰ ਤੋਂ, ਆਪਣੇ
ਮਾਫ ਕਰ ਦਿਓ ਜੀ, ਅਸੀਂ ਮੁੜ ਕੇ ਇੱਧਰ ਦਿਸਾਂਗੇ ਤਾਂ ਤੁਸੀਂ
ਪ੍ਰਧਾਨ ਕੇਬਲ।
ਇੱਕ ਵਾਰੀ ਤਾਂ ਰੱਬ ਵੀ ਮਾਫ ਕਰ।
ਬੱਚੇ ਆ ਛੋਟੇ ਛੋਟੇ ਸਰ ਜੀ।
ਉਹ ਮੇਰਾ ਚਾਚਾ।
ਇੱਕ ਮੇਰਾ ਮੁੰਡਾ ਪੂਰਾ ਹੋ ਗਿਆ ਜੀ, ਮਹੀਨਾ ਕੁ ਹੋ ਗਿਆ, ਤਾਂ ਛਿਲੇ ਵਿੱਚ ਆ ਮੈਂ।
ਫੜੀਆਂ ਗਈਆਂ ਇਹਨਾਂ ਮਹਿਲਾਵਾਂ ਵੱਲੋਂ ਬਿਨਾਂ ਕਿਸੇ ਡਰ ਅਤੇ ਭੈ ਦੇ ਕੀਤਾ ਜਾਂਦਾ ਇਹ ਜਿਸਮ ਫਰੋਸ਼ੀ ਦਾ ਧੰਦਾ ਆਉਣ ਵਾਲੇ ਬੱਚਿਆਂ ਲਈ ਕਿੰਨਾ ਕੁ ਖਤਰਨਾਕ ਹੈ, ਸ਼ਾਇਦ ਇਹ ਮਹਿਲਾਵਾਂ ਨਹੀਂ ਜਾਣਦੀਆਂ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀਆਂ ਮਹਿਲਾਵਾਂ ਉੱਪਰ ਸਖਤ ਤੋਂ ਸਖਤ ਰੁਖ ਅਖਤਿਆਰ ਕਰਨ ਦੀ, ਤਾਂ ਜੋ ਇਸ ਦਾ ਮਾੜਾ ਪ੍ਰਭਾਵ ਨੌਜਵਾਨ ਪੀੜ੍ਹੀ ਤੇ ਨਾ ਪੈ ਸਕੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਨਹੀਂ ਮਾਰੀ ਬਾਜ।
ਕੀ ਕਿਹਾ ਸੀ ਇਹਨਾਂ ਪੈਰ ਦੁਖਦਾ ਸੀ, ਕਹਿੰਦੇ ਸਾਨੂੰ ਥੋੜੇ 100 200 ਦੇ ਦੇ ਤੇ ਸਾਨੂੰ ਲੋੜ ਆ ਪੈਸਿਆਂ ਦੀ। ਕੁਛ ਵੀ ਨਹੀਂ ਕੀਤਾ। ਮੈਂ ਕਿਹਾ ਪੈਸੇ ਦੇ, ਕਹਿੰਦੇ ਇੱਥੇ ਖੜੇ ਨੇ ਪੈਸੇ ਦੇ, ਮੈਂ 200 ਰੁਪਏ ਦੇਣ ਲੱਗਾ ਸੀ, ਵਾਲੇ ਤੇ ਦਿੱਤਾ। ਮੈਂ ਕਿਹਾ ਮੇਰੇ ਆਪ ਥੋੜੇ।
ਤੈਨੂੰ ਜਾਣਦੇ?
ਹਾਂਜੀ।
ਤੈਨੂੰ ਜਾਣਦੇ?
ਕਹਿੰਦੇ ਪੈਰ ਦੀ ਸੱਟ ਲੱਗ ਗਈ, ਕਹਿੰਦੇ ਤਾਂ ਦਿਖਾਉਂਦੇ ਸੀ। ਮੈਂ
ਹਾਂਜੀ, ਆ ਲਓ।
ਹਾਂਜੀ ਹਾਂਜੀ, ਸਾਡੇ ਘਰੇ
ਇਹ ਨਹੀਂ ਪਤਾ ਸਾਨੂੰ, ਨਹੀਂ ਪਤਾ ਇਹ ਕਿਹਦਾ।
ਆ ਕੀ ਆ?
ਇਹ ਸਾਡਾ ਨਹੀਂ ਹੈਗਾ ਜੀ, ਸਾਡਾ ਤਾਂ ਸਲੇਟੀ ਖਾਂਦੀ ਆ, ਅਸੀਂ ਖਾਂਦੇ ਆ।
ਨਹੀਂ ਹੈਗਾ। ਹੋਰ ਇੱਥੇ ਤੀਜਾ ਬੰਦਾ ਕਿਹੜਾ? ਇੱਥੋਂ ਲੋਕਲ ਹੈ?
ਨਹੀਂ ਮਾਰੀ ਬਾਜ।
ਕੀ ਕਿਹਾ ਸੀ ਇਹਨਾਂ ਪੈਰ ਦੁਖਦਾ ਸੀ, ਕਹਿੰਦੇ ਸਾਨੂੰ ਥੋੜੇ 100 200 ਦੇ ਦੇ ਤੇ ਸਾਨੂੰ ਲੋੜ ਆ ਪੈਸਿਆਂ ਦੀ। ਕੁਛ ਵੀ ਨਹੀਂ ਕੀਤਾ। ਮੈਂ ਕਿਹਾ ਪੈਸੇ ਦੇ, ਕਹਿੰਦੇ ਇੱਥੇ ਖੜੇ ਨੇ ਪੈਸੇ ਦੇ, ਮੈਂ 200 ਰੁਪਏ ਦੇਣ ਲੱਗਾ ਸੀ, ਵਾਲੇ ਤੇ ਦਿੱਤਾ। ਮੈਂ ਕਿਹਾ ਮੇਰੇ ਆਪ ਥੋੜੇ।
ਤੈਨੂੰ ਜਾਣਦੇ?
ਹਾਂਜੀ।
ਤੈਨੂੰ ਜਾਣਦੇ?
ਕਹਿੰਦੇ ਪੈਰ ਦੀ ਸੱਟ ਲੱਗ ਗਈ, ਕਹਿੰਦੇ ਤਾਂ ਦਿਖਾਉਂਦੇ ਸੀ। ਮੈਂ
ਨਹੀਂ ਸਰ, ਅਸੀਂ ਇਦਾਂ ਦੇ ਨਹੀਂ ਹੈਗੇ ਆ ਸਰ। ਲੈ ਦੱਸ, ਤੁਸੀਂ ਸਾਡੀ ਵੀਡੀਓ ਨਾ ਮਿਹਨਤ ਨਾਲੇ ਬਣਾਓ।
ਮੈਂ ਨਹੀਂ ਇੱਦਾਂ
ਸਾਡੀ ਤਾਂ ਬੇਇੱਜ਼ਤੀ ਬਹੁਤ ਮਾਰਨ ਵਾਲਾ ਕੰਮ ਹੋ ਜਾਣਾ ਸਰ।
ਵਿਆਹ ਹੋਇਆ?
ਮਰਨੇ ਵਾਲਾ ਅਕਲ ਵਾਲੀ ਕੰਮ ਨਹੀਂ ਕਰੀਦੇ।
ਤੁਸੀਂ ਇੱਥੇ ਹੀ ਕਰਨਾ? ਉਹਦਾ ਕਿਹੜੀ ਜਗ੍ਹਾ ਤੋਂ?
ਫਿਲੌਰ ਤੋਂ, ਆਪਣੇ
ਮਾਫ ਕਰ ਦਿਓ ਜੀ, ਅਸੀਂ ਮੁੜ ਕੇ ਇੱਧਰ ਦਿਸਾਂਗੇ ਤਾਂ ਤੁਸੀਂ
ਪ੍ਰਧਾਨ ਕੇਬਲ।
ਇੱਕ ਵਾਰੀ ਤਾਂ ਰੱਬ ਵੀ ਮਾਫ ਕਰ।
ਬੱਚੇ ਆ ਛੋਟੇ ਛੋਟੇ ਸਰ ਜੀ।
ਉਹ ਮੇਰਾ ਚਾਚਾ।
ਇੱਕ ਮੇਰਾ ਮੁੰਡਾ ਪੂਰਾ ਹੋ ਗਿਆ ਜੀ, ਮਹੀਨਾ ਕੁ ਹੋ ਗਿਆ, ਤਾਂ ਛਿਲੇ ਵਿੱਚ ਆ ਮੈਂ।